ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਚੜ੍ਹਦੇ Punjab ਤੋਂ ਸਾਨੂੰ ਇੱਕ ਵੀਰੇ ਨੇ ਕਿਹਾ, ਉਹਨੇ ਕਿਹਾ ਕਿ ਬਾਬੂ ਰਜਬ ਅਲੀ ਨੂੰ ਸੁਣੋ, ਠੀਕ ਹੈ ਜੀ, ਉਹਨਾਂ ਦੀ ਕਵੇਸ਼ਰੀ ਸੁਣੋ, ਠੀਕ ਹੈ।
ਜੀ। ਬਿਲਕੁਲ।
ਔਰ ਮੇਰਾ ਖਿਆਲ ਇਸ ਤੋਂ ਪਹਿਲੇ ਅਸੀਂ ਕਦੀ ਵੀ ਬਾਬੂ ਰਜਬ ਅਲੀ ਦੇ ਉੱਤੇ reaction ਨਹੀਂ ਕੀਤਾ, ਠੀਕ ਹੈ, ਕਿਉਂਕਿ ਉਹਨਾਂ ਬਾਰੇ ਜੇ ਨਾ ਇੰਨਾ ਨਹੀਂ ਸੁਣਿਆ, ਠੀਕ ਹੈ, ਬਟ ਇਹ ਵੀ ਕਿ ਥੋੜ੍ਹਾ ਬਹੁਤ ਸੁਣਿਆ ਸੀ, ਪਰ ਬਾਅਦ ਚੋਂ ਅੱਜ ਐਵੇਂ ਕਹਾਂ ਇਹਨਾਂ ਦੇ ਕਾਫੀ ਜ਼ਿਆਦਾ ਇਹਨਾਂ ਦੇ ਬਾਰੇ ਚ ਰਿਸਰਚ ਕੀਤੀ ਹੈ।
ਨਹੀਂ ਕੀਤਾ, ਨਾ ਹੀ ਅਸੀਂ ਉਹਨਾਂ ਬਾਰੇ ਸੁਣਿਆ ਹੈ। ਤਾਂ ਪੈਦਾ ਉਧਰ ਚੜ੍ਹਦੇ Punjab 'ਚ ਹੋਏ ਸਨ, ਵਫਾਤ ਉਹਨਾਂ ਦੀ ਇੱਧਰ ਲਹਿੰਦੇ Punjab 'ਚ ਹੋਈ ਸੀ ਜੀ।
ਹਾਂ, 1900 ਆਪਣਾ 1894 ਚ ਇਹਨਾਂ ਦਾ ਜਨਮ ਹੋਇਆ ਸੀਗਾ, ਠੀਕ ਹੈ ਜੀ, 1 ਅਗਸਤ 1900 ਆਪਣਾ 1894, ਠੀਕ ਹੈ, ਸਾਊਕੇ ਆਪਣਾ ਜ਼ਿਲ੍ਹਾ ਫਿਰੋਜ਼ਪੁਰ, ਤੇ ਬਾਅਦ ਚੋਂ ਜਿਹਨੂੰ ਹੁਣ ਉਹ ਕਹਿੰਦੇ ਨੇ ਚੇਂਜ ਕਰਕੇ ਤੇ ਕਹਿੰਦੇ ਨੇ ਜ਼ਿਲ੍ਹਾ ਮੋਗਾ ਕਰ ਦਿੱਤਾ ਗਿਆ।
47 ਦੇ ਵਿੱਚ। ਅੱਛਾ ਅੱਛਾ, ਹਾਂ। ਤੇ ਵੰਡ ਵੇਲੇ ਇੱਧਰ ਆ ਗਏ ਸੀ। ਅੱਛਾ। ਅੱਛਾ, ਮੋਗਾ।
ਹਾਂ, ਤੇ ਬਾਅਦ ਦੇ ਵਿੱਚ ਫਿਰੋਜ਼ਪੁਰ ਵੀ ਹੈਗਾ, ਠੀਕ ਹੈ, ਪਰ ਉਹ ਹੁਣ ਮੇ ਬੀ ਕਿ ਜਿੱਥੇ ਉਹਨਾਂ ਦੀ ਪੈਦਾਇਸ਼ ਹੋਈ ਹੋਵੇ ਤੇ ਉਹ ਜਗ੍ਹਾ ਹੁਣ ਜਿਹੜੀ ਹੈ ਉਹ ਜ਼ਿਲ੍ਹਾ ਮੋਗਾ 'ਚ ਵੱਜਦੀ ਹੋਵੇ, ਠੀਕ ਹੈ।
ਫਿਰੋਜ਼ਪੁਰ ਵੀ ਹਜੇ ਹੈ ਵੈ? ਹਾਂ। ਅੱਛਾ, ਠੀਕ ਹੈ।
ਅੱਗੇ ਪਹਿਲੇ ਕਿਉਂਕਿ ਕਾਫੀ ਜ਼ਿਆਦਾ ਫਿਰ ਵਿੱਚੋਂ ਆਪਣਾ ਜ਼ਿਲ੍ਹਾ ਮੋਗਾ ਵਗੈਰਾ ਹੋ ਗਏ ਸੀ ਨਾ, ਠੀਕ ਹੈ।
ਹੂੰ।
ਫਿਰ ਉਸ ਤੋਂ ਬਾਅਦ ਜਦੋਂ ਪਾਰਟੀਸ਼ਨ ਹੋਈ ਹੈ, ਪਾਰਟੀਸ਼ਨ ਤੋਂ ਬਾਅਦ ਫਿਰ ਆਪਾਂ ਨਾ ਇਹ ਆ ਗਏ ਲਹਿੰਦੇ Punjab 'ਚ, ਠੀਕ ਹੈ।
ਹੂੰ।
ਬਟ ਕਹਿੰਦੇ ਨੇ ਕਿ ਉੱਥੇ ਇਹਨਾਂ ਨੂੰ ਇਵੇਂ ਹੀ ਮੰਨਿਆ ਜਾਂਦਾ ਤੇ ਹਜੇ ਤੱਕ ਮੰਨਿਆ ਜਾਂਦਾ। ਚੜ੍ਹਦੇ Punjab ਦੇ ਵਿੱਚ ਜਿਹੜਾ ਕਿ ਸਕੂਲਾਂ ਦੇ ਵਿੱਚ ਸਿਲੇਬਸ ਹੈ ਨਾ, ਉਹਦੇ ਵਿੱਚ ਸਪੈਸ਼ਲੀ ਮਤਲਬ ਕਿ ਸਬਜੈਕਟ ਵੀ ਮਤਲਬ ਕਿ ਬਾਬੂ ਰਜਬ ਅਲੀ ਦੇ ਨਾਮ ਦਾ, ਮਤਲਬ ਕਿ ਕਵੀਸ਼ਰੀ ਦੇ, ਇਹਨਾਂ ਦੀਆਂ ਕਵੀਸ਼ਰੀਆਂ ਦੇ ਮਤਲਬ ਕਿ ਅਸੀਂ ਪੜ੍ਹਦੇ ਵੀ ਹਾਂ ਸਕੂਲਾਂ ਦੇ ਵਿੱਚ ਇਹਨਾਂ ਦੀ ਕਵੀਸ਼ਰੀਆਂ ਵਗੈਰਾ, ਠੀਕ ਹੈ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਇਹ ਆ ਗਏ ਅਲਾਮਾ ਇਕਬਾਲ ਸਾਹਿਬ, ਜਿਵੇਂ ਸ਼ਾਇਰ ਸੀ ਨਾ, ਲਿਖਦੇ ਸੀ, ਇਹ ਕਵੀਸ਼ਰੀਆਂ ਲਿਖਦੇ।
ਜਿਵੇਂ ਸਾਡੇ ਇੱਥੇ ਅਲਾਮਾ ਇਕਬਾਲ। ਹਾਂ, ਉਹਨਾਂ ਦੀ ਹਜੇ ਤੀਕਰ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਅਸ਼ਆਰ ਤੇ ਸਾਰਾ ਕੁਝ ਦਾ।
ਹਾਂ ਬਿਲਕੁਲ, ਸਮਝ ਲਓ ਕਿ ਇਹ ਹੋਰ ਇਹਨਾਂ ਦੇ ਬੜਾ ਨਾਮ ਸੀਗਾ ਬਾਬੂ ਰਜਬ ਅਲੀ ਦਾ, ਠੀਕ ਹੈ।
ਬਿਲਕੁਲ।
ਤੇ ਫਿਰ ਮੁੜ ਕੇ ਜਦੋਂ ਪਾਰਟੀਸ਼ਨ ਤੋਂ ਬਾਅਦ ਫਿਰ ਇਹ ਆ ਗਏ ਆਪਣਾ ਲਹਿੰਦੇ Punjab 'ਚ, ਲਹਿੰਦੇ Punjab ਦੇ ਜ਼ਿਲ੍ਹਾ ਉਕਾੜਾ, ਠੀਕ ਹੈ ਜੀ।
ਉਕਾੜੇ ਵਿੱਚ।
ਹਾਂ, ਜ਼ਿਲ੍ਹਾ ਉਕਾੜਾ ਕਿ ਇਹ ਸਾਹੀਵਾਲ ਦਾ ਸਾਹੀਵਾਲ ਡਿਵੀਜ਼ਨ ਹੁਣ ਬਣ ਗਿਆ, ਜਿਹਦਾ ਸਾਹੀਵਾਲ ਦਾ ਪੁਰਾਣਾ ਨਾਮ ਜਿਹੜਾ ਸੀ ਨਾ ਉਹ ਸੀਗਾ ਮਿੰਟਗੁਮਰੀ, ਗੋਰਿਆਂ ਦੇ ਮਿੰਟਗੁਮਰੀ ਸੀ ਗੋਰਿਆਂ ਦੇ ਦੌਰ 'ਚ, ਠੀਕ ਹੈ।
ਸਾਹੀਵਾਲ ਦੇ ਨਾਲ ਹੀ ਹੈ, ਬਿਲਕੁਲ। ਹੂੰ। ਮਿੰਟ ਗੁੰਮੜੀ।
ਹੁਣ ਬੇਸਿਕਲੀ ਸਾਹੀਵਾਲ ਬਣ ਗਿਆ ਡਿਵੀਜ਼ਨ। ਸਾਹੀਵਾਲ ਦੇ ਵਿੱਚ ਆ ਗਏ ਨੇ ਤਿੰਨ ਜ਼ਿਲ੍ਹੇ। ਸਾਹੀਵਾਲ ਡਿਵੀਜ਼ਨ ਹੈ, ਉਹਦੇ ਵਿੱਚ ਇਹਨਾਂ ਨੇ ਮਰਜ ਕਰ ਦਿੱਤਾ ਹੈ ਪਾਕਪਤਨ ਸ਼ਰੀਫ, ਜਿੱਥੇ ਬਾਬਾ ਫਰੀਦ ਸਾਹਿਬ ਨੇ, ਠੀਕ ਹੈ, ਤੇ ਜ਼ਿਲ੍ਹਾ ਉਕਾੜਾ, ਉਕਾੜਾ ਉਹਦੇ ਵਿੱਚ ਮਰਜ ਕਰ ਦਿੱਤਾ। ਮਤਲਬ ਕਿ ਇੱਕ ਡਿਵੀਜ਼ਨ ਦੇ ਵਿੱਚ ਉਹਨਾਂ ਨੇ ਤਿੰਨ ਡਿਸਟ੍ਰਿਕਟ ਕਰ ਦਿੱਤੇ ਨੇ, ਠੀਕ ਹੈ, ਕਿ ਇਹ ਤਿੰਨ ਡਿਸਟ੍ਰਿਕਟ ਦੇ ਜੋ ਵੀ ਮਾਮਲਾਤ ਹੋਣਗੇ ਉਹਨਾਂ ਦਾ ਸਮਝ ਹੈੱਡ ਆਫਿਸ ਸਾਹੀਵਾਲ ਬਣਾ ਦਿੱਤਾ ਗਿਆ।
ਬਿਲਕੁਲ।
ਤੇ ਇਹ ਬਾਬੂ ਰਜਬ ਅਲੀ ਜ਼ਿਲ੍ਹਾ ਉਕਾੜਾ ਦੇ ਵਿੱਚ, ਠੀਕ ਹੈ ਜੀ, ਇਹ ਉੱਥੇ ਉਹਨਾਂ ਦੇ ਚੱਕ ਨੰਬਰ 32, ਚੱਕ 32, 32 ਚੱਕ 'ਚ ਹੈ।
ਅੱਛਾ ਅੱਛਾ, 32 ਚੱਕ ਚ। ਵੈਸੇ ਤੇ ਫਿਰ ਤੇ ਸਾਡੇ ਨੇੜੇ ਹੀ ਨੇ।
ਸਾਡੇ ਨੇੜੇ 32 ਚੱਕ, ਤੂੰ 33 ਚੱਕ ਦੀ ਹੈ?
ਨਹੀਂ ਨਹੀਂ, ਅਸੀਂ ਸਾਹੀਵਾਲ ਚ ਵੀ ਤੇ ਰਹਿ ਕੇ ਆਏ ਆ ਨਾ।
ਹਾਂ, ਸਾਹੀਵਾਲ ਤੋਂ ਮੇਰੀ ਜੰਮਪਲ ਸਾਹੀਵਾਲ ਦੀ ਹੈ।
ਸਾਹੀਵਾਲ ਅਸੀਂ ਉਹ ਕਿਉਂ ਜਾਂਦੇ ਫੁੱਫੋ ਜਾਂਦੇ ਨਹੀਂ ਦੇ ਫੁੱਫੋ ਦੇ ਕੋਲ, ਤੁਸੀਂ ਤੁਹਾਡੀ ਫੁੱਫੋ ਵੀ ਤੇ ਉਕਾੜੇ ਰਹਿੰਦੀ ਆ।
ਤੇ ਅਬ ਤੂੰ ਵਿਆਹ, ਹਾਂ ਵਿਆਹ ਉਹ 58 ਚੱਕ ਕੇ, ਉਹ 58 ਚੱਕ ਕੇ, ਇਹ ਹੈਗਾ ਜ਼ਿਲ੍ਹਾ 32 ਚੱਕ, ਆਪਣਾ ਚੱਕ 32, ਠੀਕ ਹੈ ਜੀ, ਉਕਾੜਾ।
ਹਾਂ, ਉੱਥੇ 32 ਚੱਕ।
ਠੀਕ ਹੈ।
ਤੇ ਚਲੋ ਅੱਜ ਉਹਨਾਂ ਦੀ ਕਵਿਸ਼ਰੀ ਸੁਣਨੇ ਆ ਤੇ ਉਹਨਾਂ ਦੀ ਯਾਦ।
ਤੇ 84 ਸਾਲ ਦੀ ਇਹਨਾਂ ਨੇ ਉਮਰ ਪਾਈ ਹੈ, ਠੀਕ ਹੈ, 84 ਸਾਲ ਤੇ 1 ਅਗਸਤ ਤੇ 1994।
ਅੱਛਾ, ਮੇਰੀ ਪੈਦਾਇਸ਼ ਤੋਂ 4 ਸਾਲ ਬਾਅਦ।
ਹਾਂ, 1 ਅਗਸਤ 1994 ਨੂੰ ਫਿਰ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀਗੇ। ਬਟ ਇਹ ਲੋਕਾਂ ਦੇ ਦਿਲਾਂ 'ਚ ਹਜੇ ਵੀ ਆਪਣਾ ਵੱਸਦੇ ਨੇ ਲੋਕ, ਇਹਨਾਂ ਦੀ ਕਵੀਸ਼ਰੀ ਬਹੁਤ ਪਸੰਦ ਕਰਦੇ ਨੇ।
ਬਿਲਕੁਲ।
ਤੇ ਚਲੋ ਅੱਜ ਪਹਿਲੇ ਬਾਬੂ ਰਜਬ ਅਲੀ ਦੀ ਆਪਾਂ ਕਵੀਸ਼ਰੀ ਸੁਣੀਏ ਤੇ ਫਿਰ ਇਹ 'ਤੇ ਗੱਲਬਾਤ ਕਰੀਏ।
ਚਲੋ ਜੀ।
ਤੇ ਚਲੋ ਜੀ, ਇੱਕ ਮਿੰਟ ਠਹਿਰੋ ਜੀ, ਐ ਲਓ ਜੀ।
ਚਲੋ।
ਠੀਕ ਹੈ।
ਸੌ ਸੌ ਪਰ ਨਾਮ ਰਚਾ
ਪੱਗ ਬੰਨ੍ਹਣੀ।
ਰੰਗਲਾ ਜਹਾਨ ਜੀ ਨੇ ਪੰਜ ਵੇਲੇ ਸੀਸ ਮੈਂ ਨਿਵਾ ਕਰਾਂ ਸੱਚੇ ਨੂੰ ਯਾਦ।
ਫੇਰ ਜੀ ਦੀ ਬਿੰਦ ਜੀ ਦੀ
ਕੁੱਖ ਚੋਂ ਜਨਮ ਲੈ ਲਿਆ ਸੁਰਗ ਮਿਲਣ, ਮਾਂ ਪਿਤਾ ਦਾ ਕਰਾਂ ਧੰਨਵਾਦ।
ਤੀਸਰਾ ਨੰਬਰ ਜਿਹੜਾ
ਵਿੱਦਿਆ ਪੜਾਉਣ ਵਾਲਾ ਕਾਗ ਤੋਂ ਹੰਸ ਜੋ ਬਣਾਉਣ ਵਾਲਾ ਉਸਤਾਦ।
ਬਾਬੂ ਜੀ ਖਲਾਰ ਦੇ
ਫਲਾਵਰ ਦੀਵਾਨ ਵਿੱਚ ਚੋਗ ਲੈਣ ਕਵੀ ਪ੍ਰਚਾਰਕ ਸਨਤ ਸਾਧ।
ਬੀਕਾਨੇਰ ਬੋਤੇ ਮੱਝਾਂ ਚੰਗੀਆਂ
ਚੰਗੀਆਂ ਬਹੌਲਪੁਰ ਸਿੰਧ ਦੀ ਮਦੀਨ ਲੈਣੇ ਬਲਦ ਹਸਾਰ ਚੋਂ।
ਨਾਸਕ ਦੇ ਪਾਨ
ਬਾਸ ਥਿਉਣੇ ਨਾ ਬਰੇਲੀ ਜੈਸੇ ਮਾਥਰਾ ਦੇ ਪੇੜੇ ਰਿਉੜੀ ਰੋਹਤਕ ਬਾਜ਼ਾਰ ਚੋਂ।
ਕੋਇਟੇ ਖਰਮਾਨੀ ਹੈ
ਨਾ ਸ਼ਾਰਦਾ ਪਸ਼ੌਰ ਜੈਸਾ ਹਿੰਗ ਚੰਗੀ ਲੱਭੇ ਜਾ ਕੇ ਕਾਬਲ ਕੰਧਾਰ ਚੋਂ।
ਸੋਮਨਾਥ ਮੋਤੀ ਹੀਰੇ
ਹੈਦਰਾਬਾਦ ਚੰਗੇ ਬਾਬੂ ਮੀਲ ਮੀਲ ਤੋਂ ਦਮਕ ਮਾਰੇ ਹਾਰ ਚੋਂ।
ਕੌਲੀਆਂ ਭਦੌੜ ਤੇ
ਕੜਾ ਨਾ ਭਾਈ ਰੂਪੇ ਜੈਸਾ ਕਾਂਗੇ ਦਾ ਪਲੰਗ ਹੈ ਮਸ਼ਹੂਰ ਜੁੱਤੀ ਡੱਲੇ ਦੀ।
ਕਾੜਮੀ ਤਮਾਖੂ
ਮਿੱਠੀ ਗਾਜਰ ਚਹਾਨ ਕਿਆਂ ਦੀ ਆਜੇ ਕਰ ਨਾਲ ਖਾ ਲੱਜਤ ਦਹੀਂ ਭੱਲੇ ਦੀ।
ਟੇਸ਼ਨ ਬਠਿੰਡਾ
ਤੇ ਸਰਾਣਾ ਨੂਰ ਮਹਿਲ ਜੈਸੀ ਤਾਲ ਤਲਵੰਡੀ ਦਾ ਸਹਾਵੇ ਟਾਬ ਮੱਲੇ ਦੀ।
ਤਲਵੰਡੀ ਦਾ ਹੈ।
ਮੇਰਠ ਦਾ
ਗੋੜ ਬਾਬੂ ਅੰਬਰਾਂ ਅੰਬਾਲੇ ਜੈਸਾ ਲਹਿਰੀਆ ਪਟਿਆਲੇ ਦਾ ਜਨਾਨੀ ਜੋਗੇ ਰੱਲੇ ਦੀ।
ਗੱਡੇ ਹਾਂਡੇ ਆਏ
ਸੀਰ ਵਾਲਿਆਂ ਦੀ ਗੰਡਾਸੀ ਚੰਗੀ ਸਾਰੰਗੀ ਸੰਘੇੜਿਆਂ ਦੀ ਬਣਨ ਕੁੰਡੇ ਰਾਮ ਤੇ।
ਗੰਡੇ ਅੰਦਗਾੜ ਦੇ
ਨਕੋਦਰ ਚਲਮ ਚੰਗੀ ਬਸ ਹੋਗੀ ਨਾਸ ਦੀ ਗਿੱਦੜ ਬਾਹੇ ਗਾਮ ਤੇ।
ਆਦਨੀਏ ਕਹੀ
ਮੂਲਿਆਂ ਵਾਲਿਆਂ ਦੀ ਦਰਾਤੀ ਚੰਗੀ ਵਿੱਚ ਉੱਚੀ ਰੱਖਦੇ ਬਣਾ ਕੇ ਖਾਨਾ ਲਾਮ ਤੇ।
ਰੱਜ ਵਾਲੀ ਜਿਹੜੇ
ਗੋਲੇ ਵਾਲੇ ਦੇ ਫਰਾਏ ਬੋਤੇ ਹਾਰ ਮੇਲੇ ਜਾ ਕੇ ਲੱਗ ਜਾਮ ਦੇ ਅਨਾਮ ਤੇ।
ਲੋਟ ਕਾਵੇਂ ਹਾਰੇ ਨਿਉਲ
ਰਾਮੇ ਚ ਬਣਨ ਚੰਗੇ ਲਾਪਰਾਂ ਦੀ ਮੱਕੀ ਤੇ ਖੜਾਉਣੇ ਚੰਗੇ ਰੋਪੜ ਦੇ।
ਪੌਏ ਭੈਣੀ ਸਾਹਿਬ ਜੋੜੀ ਕੜੂਏ
ਜੋੜੀ ਬਣੇ ਨਾ ਕੜੂਏ ਜੈਸੀ ਮੱਟ ਜੰਗੀ ਰਾਣੇ ਦੇ ਬਣਾ ਕੇ ਉਤੋਂ ਚੋਪੜ ਦੇ।
ਕੋਟਲੇ ਦੀ ਮੇਥੀ ਨਾ
ਮਤੀਰਾ ਰਾਸੂ ਵਾਲੇ ਜੈਸਾ ਮਿੱਠਾ ਲੱਗੇ ਜਾਣੀ ਚੱਬ ਜਾਂ ਸਣੇ ਖਰੋਪੜ ਦੇ।
ਮਿੱਠਾ ਲੱਗੇ ਰਜਬ ਅਲੀ ਸੇਲਾ
ਪਾਈ ਕੋਟ ਦਾ ਮਸ਼ਹੂਰ ਬਾਲ ਸਾਰ ਪਾਰ ਲੰਘ ਜੇ ਵਿਚਾਰੇ ਠੋਕਿਆ ਖੋਪੜ ਦੇ।
ਸਾਰ ਭੰਗਰੀ ਕੀ ਕੇਸ ਚਾ ਨਾ ਮਿਲੇ ਜੈਸੀ ਪੂਰੀ
ਚਾਨ ਮਿਲੇ ਦੇਹਰਾਦੂਨ ਜੈਸੀ ਪੂਰੀ ਖੇਮ ਕਰਨ ਚ ਕਸੂਰ ਚੂੜਾ ਦੰਦ ਦਾ।
ਸੰਗਤ ਪਿੱਪਲ ਲੰਬੀ
ਜੈਸੇ ਦਰਵਾਜੇ ਹੈ ਨਾ ਰੱਖਿਆ ਅਲੈਦਾ ਜਾਂ ਤਰੀਕਾ ਉੱਚੀ ਕੰਧ ਦਾ।
ਅਲੈਦਾ ਜਾ ਸਫਾ ਜੰਗ ਭਾਈ ਬਖਤੌਰ ਚੰਗੇ ਸ਼ਾਜਲੀ ਤੇ ਛੱਜ
ਤੌਰ ਚ ਬਣਨ ਚੰਗੇ ਛਾਜਲੀ ਤੇ ਛੱਜ ਚੰਗਾ ਹੁੰਦਾ ਜੋਗਾਨੰਦ ਦਾ।
ਤਿਉਂ ਜਣਿਆਂ ਦੇ ਛੰਦ ਹਾਸ
ਹਾਸ ਰਾਸ ਦਾ ਨਮੂਨਾ ਇੱਕੋ ਬਾਬੂ ਜੀ ਤੇ ਮਾਘੀ ਸਿਓ ਮਹਾਰਾਜ ਵਾਲੇ ਚੰਦ ਦਾ।
ਦੱਖਣ ਦਾ ਹੀਰਾ ਚੰਗਾ
ਕਾਬਲੀ ਮਮੀਰਾ ਚੰਗਾ ਥਲੀ ਦਾ ਮਤੀਰਾ ਤੇ ਕਮਾਦ ਚੰਗੇ ਪੁਆਧ ਦੇ।
ਬਾਲ ਦਾ ਨਗੌਰੀ ਤੇ ਅੰਬਰਸਰ
ਜੌਰੀ ਚੰਗੇ ਲੁੰਗੀਆਂ ਪਸ਼ੌਰੀ ਚੌਲ ਚੰਗੇ ਫਤਿਹਾਬਾਦ ਦੇ।
ਆਗਰੇ ਦੇ ਰੋਜੇ ਚੰਗੇ
ਸ਼ਿਮਲੇ ਨੇ ਓਜੇ ਚੰਗੇ ਗੰਗਾ ਦੇ ਲਗੋਜੇ ਚੰਗੇ ਵਾਧ ਕੇ ਖਰਾਦ ਦੇ।
ਸਾਦਕੀ ਦੇ ਦਾਣੇ ਚੰਗੇ
ਰੋਹਤਕ ਮਖਾਣੇ ਚੰਗੇ ਸਾਰਸੇ ਪਲਾਣੇ ਚੰਗੇ ਰਜਬ ਅਲੀ ਆਦ ਦੇ।
ਰੋਪੜ ਦੇ ਤਾਲੇ ਚੰਗੇ
ਚੰਗੇ ਪਟਿਆਲੇ ਨਾਲੇ ਚੰਗੇ ਦਰੀਆਂ ਅੰਬਾਲੇ ਤੇ ਪਿਆਲੇ ਗੁਜਰਾਤ ਦੇ।
ਮੇਰਠ ਦਾ ਗੁੜ
ਗੰਨੇ ਚੰਗੇ ਓੜ ਮੋੜ ਜੀ ਜਗਾਧਰੀ ਦੇ ਪੋੜ ਚੰਗੇ ਲਾਗਦੇ ਪਰਾਂਤ ਦੇ।
ਦਿੱਲੀ ਦੇ ਹਕੀਮ
ਕਲਕੱਤੇ ਦੇ ਮਨੀਮ ਚੰਗੇ ਬੀਕਾਨੇਰੀ ਫੀਮ ਵੇਸ਼ਕੀ ਨੂੰ ਕਾਰ ਮਾਤ ਦੇ।
ਪੈਰਸ ਮਹੱਲ
ਤੇ ਲਾਹੌਰ ਵਿੱਚ ਮੱਲ ਚੰਗੇ ਰਜਬ ਅਲੀ ਫਲ ਕਸ਼ਮੀਰ ਭਾਂਤ ਭਾਂਤ ਦੇ।
ਲੁਧਿਆਣੇ ਜੀਨ ਚੰਗੀ
ਦੁਆਬੇ ਦੀ ਜ਼ਮੀਨ ਚੰਗੀ ਸਿੰਧ ਦੀ ਮਦੀਨ ਜੀਰ ਹਾਲ ਚਾਲ ਤੁਰਦੀ।
ਹਾਕਮ ਅੰਗਰੇਜ਼
ਤਬਰੇਜ਼ ਦੇ ਦਸ਼ਾਲੇ ਚੰਗੇ ਦਿੰਦੇ ਦੂਰ ਭੇਜ ਮੇਜ ਕਰਤਾਰਪੁਰ ਦੀ।
ਕੋਇਟੇ ਦੇ ਬਦਾਮ ਤੇ
ਕਸੂਰ ਚ ਲਗਾਮ ਚੰਗੇ ਕਾਨਪੁਰੀ ਆਮ ਬਿਲਟੀ ਮੰਗਾਲ ਤੁਰਦੀ।
ਬਾਬੂ ਵਾਰ ਤੱਕ ਤੇ
ਵੀ ਚੀਨ ਦੇਸ਼ ਦੀ ਰਕੇਬੀ ਤੇ ਬਠਿੰਡੇ ਦੀ ਜਲੇਬੀ ਜਾਵੇ ਸ਼ਹਿਤ ਵਾਂਗੂ ਖੁਰਦੀ।
ਜੰਗੀ ਰਾਣਾ ਸ਼ਹਿਰ ਤੇ
ਬੰਬੀਹੇ ਦੇ ਕਾਨੂੰਨੀ ਵਾਲੇ ਰਾਏ ਕਿਆਂ ਦੇ ਲੁੱਚੜ ਭੁੱਖੜ ਲੋਕ ਮਾਨਾਂ ਦੇ।
ਕਾਲ ਚਰਾਣੀ ਪਿੰਡ ਵਿੱਚ
ਜੂਏ ਦਾ ਵਣਜ ਵਾਲਾ ਬੀਦੋ ਵਾਲੀ ਬਾਦਲ ਨਗਰ ਖਾਨਦਾਨਾਂ ਦੇ।
ਚੱਕ ਦਾਨਾ ਆੜਬ ਪੱਧਰ
ਲੋਕ ਜੰਡੀਆਂ ਦੇ ਲਾਲ ਲੂਲ ਬਾਈ ਸੀਨੇ ਗਾਜ ਚੌੜੇ ਜਵਾਨਾਂ ਦੇ।
ਬੋਲੀ ਚੱਲ ਸਿਆਣੇ ਲੋਕ
ਆਖਦੇ ਗਿੱਦੜ ਬਾਹੇ ਰਜਬ ਅਲੀ ਪਿਉਰੀ ਮਿੱਠੇ ਬੋਲ ਅਨਸਾਨਾਂ ਦੇ।
ਕਿੰਗਰੇ ਦਲੇਰ ਮੱਖੀ
ਚੂਸ ਨੇ ਥਰਾਜ ਵਾਲੇ ਜਾਮਦੇ ਫਲਾ ਤੂੰ ਕੋਤਰਨ ਕੰਨ ਸਿਆਣੇ ਦੇ।
ਦਾਨੇ ਵਾਲੇ ਮੂੜ
ਤੇ ਗਰੀਬ ਲੋਕ ਰਥੜੀਆਂ ਦੇ ਮੜਕ ਵਾਲੇ ਬਾਲੇ ਵਿੱਚ ਆਬਲ ਖਰਾਣੇ ਦੇ।
ਦਿਉਣ ਖੇੜੇ ਖਾਂਟ ਦੱਬ
ਵਾਲੀ ਦੇ ਚਲਾਕ ਬਾਲੇ ਤੱਪੇ ਖੇੜੇ ਚੋਰ ਅੜੇ ਰਹਿਣ ਵਿੱਚ ਠਾਣੇ ਦੇ।
ਵੇਚ ਕੇ ਜ਼ਮੀਨਾਂ
ਕੁੱਲ ਲਾਰੀਆਂ ਚਲਾਉਣ ਲੱਗੇ ਰੱਜ ਵਾਲੀ ਬੜੇ ਬੇਲਿਹਾਜ਼ ਮਾਹੂ ਆਣੇ ਦੇ।
ਖਿਓ ਵਾਲੀ ਜੈਲੇ ਸੈਣ
ਖੇੜੇ ਦੇ ਪਿਆਰ ਖੋਰੇ ਸਿੱਖ ਵਾਲੇ ਹੁਨਰੀ ਸ਼ਿਕਾਇਤੀ ਲੋਕ ਲੰਮੀ ਦੇ।
ਖੁੱਡੀਆਂ ਜਨਾਨੀਆਂ
ਤੜੀ ਰੱਖਣ ਮਾਲਕਾਂ ਤੇ ਚੰਨੂ ਦੇ ਸ਼ਰਾਬੀ ਨਾ ਫਸਾਦੋ ਥੰਮੇ ਥੰਮੀ ਦੇ।
ਮਾਰਦੇ ਪਚਾਦੇ
ਵਾਦੇ ਜਾਸਤੀ Punjab ਵਿੱਚ ਜਿੰਨੇ ਸਾਰੇ ਪੈਂਚ ਸਾਰੇ ਯਾਤਰੀ ਨਕੰਮੀ ਦੇ।
ਰੱਜ ਵਾਲੀ
ਆਦਮੀ ਏ ਕਈਆਂ ਦੀ ਮਸ਼ਹੂਰੀ ਬਾਲੀ ਝੱਲੀ ਦੇ ਨਾ ਖਰੇ ਪਤੂਹੀ ਖੇੜੇ ਜੰਮੀ ਦੇ।
ਸੰਗਤ ਹਸਾਬੀ ਲੋਕ
ਜੈ ਸਿੰਘ ਵਡਿਆਈ ਖੋਰੇ ਜੋਧਪੁਰ ਝਾਗੜੂ ਜਿਆਦਾ ਗਾੜੂ ਦਾਲਾਂ ਦੇ।
ਅਤਰ ਸਿੰਘ ਵਾਲੇ ਵਿੱਚ
ਕੁੱਤਿਆਂ ਦੇ ਸ਼ਿਕਾਰੀ ਵਾਲੇ ਬਾਜ ਕਮ ਸ਼ੌਂਕ ਤੂੰਬੇ ਬੀਣ ਖੜਤਾਲਾਂ ਦੇ।
ਨੀਤ ਨੰਗ ਬਾਂਡੀ
ਲੋਕ ਫੁੱਲੋ ਦੇ ਗਿਆਨੀ ਵਾਲੇ ਨੰਦ ਗਾਲ ਰੱਜਿਆ ਗੁਰੂ ਕੇ ਮਾਰੇ ਕਾਲਾਂ ਦੇ।
ਧੁੰਨੀ ਕਿਆਂ ਦੇ ਲੋਕ
ਬੇਸ਼ਕਲ ਕੁੱਲ ਦੁਨੀਆ ਤੋਂ ਰੱਜ ਵਾਲੀ ਚੰਗੇ ਖਾਣ ਪੀਣ ਨੂੰ ਮਹਾਲਾਂ ਦੇ।
ਨਾਰੂਆਣੇ ਸਖੀ ਨਾਵੇਂ
ਪਿੰਡ ਦੇ ਨਰਮ ਵਾਲੇ ਸੀਵੀ
ਨਾਰੋਵਾਲ ਸਖੀ ਦੇ
ਦਿਲ ਪਿੰਡ ਸੁਣਨ ਤੇ ਸ਼ੁਰੂ ਸੀ।
ਤੇ ਵਹਿਮਣ ਸ਼ਕੀਨਾਂ ਨਾ ਜਨਾਨੀਆਂ।
ਝੁੱਗਿਆਂ ਚ ਬਾਲ
ਵਾਲਾ ਚੁੱਕਦੇ ਮੁਗਦਰਾਂ ਨੂੰ ਬੱਲੂਆਣੇ ਸੇਠ ਭਾਰੇ ਦੇਸ ਚ ਨਿਸ਼ਾਨੀਆਂ।
ਕੁੱਦੇ ਵਿੱਚ ਗੱਪੀ ਲੋਕ
ਝੁੰਬੇ ਦੇ ਚਹੇਡੀ ਵਾਲੇ ਬਾਹੋ ਕਪੀਣ ਤੇ ਮੀਏ ਦੇ ਲਾਉਣ ਭਾਨੀਆਂ।
ਝੁੰਬੇ ਦੇ ਗੱਪੀ ਲੋਕ।
ਤਿਉਣੇ ਲੋਕ ਸੂਰਮੇ
ਮਦਦ ਦੇਣ ਡਾਕੂਆਂ ਨੂੰ ਰੱਜ ਵਾਲੀ ਲੱਕੜਾਂ ਚਰਾਉਣ ਮਲਤਾਨੀਆਂ।
ਤੁੰਗ ਵਾਲੀ ਨਾਂਗੇ ਫੂਸ
ਮੰਡੀ ਦੇ ਕਮਾਊ ਵਾਲੇ ਗਹਿਰੀ ਲੋਕ ਜ਼ਹਿਰੀ ਤੇ ਕਲੌਟੇ ਜ਼ਿਆਦਾ ਜੱਸੀ ਦੇ।
ਕੱਚੀ ਪੁੱਛੋ ਭਾਈ
ਕੀ ਕਸ਼ਹਿਰਿਆਂ ਤੇ ਜ਼ੋਰ ਵਾਲਾ ਭਾਗੂ ਦੇ ਸਰੋਤੇ ਹੂੰ ਰੁਖੇ ਜੇ ਲੋਕ ਦੱਸੀ ਦੇ।
ਬੀਬੀ ਵਾਲੇ ਬਾਲਾ
ਦੁੱਧ ਵੇਚਦੇ ਬਾਜ਼ਾਰ ਚ ਸ਼ਮੀਰ ਘਰ ਵੈਲਾਂ ਦਾ ਪਿਆ ਕਮੈਣੇ ਲੱਸੀ ਦੇ।
ਰੱਜ ਬਲੀ ਸੱਤ ਲੈਣਾ
ਪੈਂਦੀਆਂ ਬਠਿੰਡੇ ਵਿੱਚ ਰੌਣਕ ਜ਼ਿਆਦਾ ਜੋ ਪੰਬੌਰ ਸ਼ਹਿਰ ਸੱਸੀ ਦੇ।
ਦਿਉਣ ਵਾਲੇ ਲੋਕ
ਗਿੱਲਾਂ ਦੇ ਮਿਲਣ ਸਾਰ ਹੱਥ ਜੋਗਾਨੰਦ ਮੇ ਖਰਚ ਵੱਲੋਂ ਕੁੱਟੀ ਦੇ।
ਪੋਖੜੇ ਦੇ ਵਿੱਚ
ਬਾਲੀ ਪਾਰਖ ਕਵੀਸ਼ਰੀ ਦੀ ਤੇ ਗੋਬਿੰਦਪੁਰ ਰਹਿ ਆਨੰਦ ਵਾਲੇ ਲੁੱਟੀ ਦੇ।
ਨਈਆਂ ਵਾਲਿਆਂ ਦੇ
ਦੋ ਦਾਨਿਆਂ ਚ ਤਰਨ ਪੈਰ ਕਾਰ ਦੇ ਭਜਨ ਦਿਨ ਰਾਤ ਚੰਬ ਲੁੱਟੀ ਦੇ।
ਰੱਜ ਬਲੀ
ਬੜੇ ਗੋਨੇ ਆਣੇ ਦੇ ਸ਼ਰੀਫ ਵਾਲੇ ਛੋਟੇ ਗੋਨੇ ਆਣੇ ਦੇ ਹਮੇਸ਼ਾ ਠਾਣੇ ਕੁੱਟੀ ਦੇ।
ਠੱਠੀ ਤਰਖਾਨ ਵਾਲੇ
ਚੀਦੇ ਸੋਹਣੇ ਜਵਾਨ ਵਾਲੇ ਤੇ ਬੰਬੀਹੇ ਗਿਆਨ ਵਾਲੇ ਹੁੰਦੇ ਬਹਿ ਕੇ ਸੱਥਾਂ ਚ।
ਸਿੱਖ ਚ ਕਮਾਊ ਵਾਲੇ,
ਬੁਰਜ ਸੰਗਾਊ ਵਾਲੇ, ਬਾਂਦਰ ਲੜਾਊ ਵਾਲੇ, ਡਾਂਗਾਂ ਰਹਿਣ ਹੱਥਾਂ 'ਚ।
ਮੱਲ ਕੇ ਸ਼ਕੀਨ ਵਾਲੇ,
ਬੁਰਜ ਦਾਰੂ ਪੀਣ ਵਾਲੇ, ਬਰਗਾੜੀ ਤੀਨ ਵਾਲੇ, ਪੱਤੇ ਪੈਣ ਨੱਥਾਂ 'ਚ।
ਮਾੜੀ ਪਿੰਡ ਧੜੇ ਵਾਲੇ,
ਸੀਵੀਆਂ 'ਚ ਛੜੇ ਵਾਲੇ, ਸਾਹੋ ਲੋਕ ਪੜ੍ਹੇ ਵਾਲੇ, ਬਾਬੂ ਬਹਿੰਦੇ ਰੱਥਾਂ 'ਚ।
ਕੰਦੂ ਖੇੜੇ ਨਾਲ ਬੀਕਾਨੇਰ
ਦੀ ਸਰਹੱਦ ਲੱਗੇ, ਕੋਰਾ ਰੋਤਾ ਉੱਡਦਾ ਵਗਣ ਜਦੋਂ ਨੇਰੀਆਂ।
ਫੱਤੇ ਕੇਰੇ ਹਾਕੂ ਵਾਲੇ,
ਉੱਚੀਆਂ ਜ਼ਮੀਨਾਂ ਬਹੁਤ ਪਾਣੀ ਘੱਟ ਲੱਗਦਾ, ਲਗਾਉਂਦੇ ਲੋਕ ਬੇਰੀਆਂ।
ਘੁਮਿਆਰਾ ਤੇ ਲੋਹਾਰਾ
ਪਿੰਡ ਤੀਸਰਾ ਭੁੱਲਰ ਵਾਲਾ, ਘੋੜੀਆਂ ਦਾ ਸ਼ੌਂਕ ਲੋਕ ਪਾਲਦੇ ਵਛੇਰੀਆਂ।
ਮਿੱਡੂ ਖੇੜੇ ਲੋਕਾਂ ਕੋਲੇ
ਖੁੱਲੀਆਂ ਜ਼ਮੀਨਾਂ ਬਹੁਤ, ਮਹਿਣੇ ਭਾਗੂ ਜਵਾਨ ਬਾਬੂ ਫੈਂਕਦੇ ਪਸੇਰੀਆਂ।
ਮੋਢੀ ਤੇ ਖੁੱਬਣ ਵਿੱਚ
ਰੋੜਿਆਂ ਦੀ ਜ਼ਮੀਨ ਵਾਲੀ, ਆਪ ਰਹਿੰਦੇ ਸ਼ਹਿਰ ਮਖਤਿਆਰ ਪਿੰਡੀ ਛੱਡਿਆ।
ਖੇਮੇ ਖੇੜੇ ਹਾਰਨੀ
ਸ਼ਿਕਾਰੀ ਲੋਕ ਹਾਰਨਾਂ ਦੇ ਕੁੱਤਿਆਂ ਵਾਲੀ ਪਿੰਡ ਬਣੇ ਧੱਕੜਾਂ ਦੇ ਅੱਡੇ ਐ।
ਤੇਰਮ ਵਾਲੇ ਪਿੰਡ ਵਿੱਚ
ਰਾਖਵਾ ਬਰਾਨੀ ਵਾਲਾ, ਪਿੰਡ ਦੇ ਨਜ਼ਦੀਕ ਟਿੱਬੇ ਦੀਦੇ ਵੱਡੇ ਵੱਡੇ ਐ।
ਕੱਖਾਂ ਵਾਲੀ ਬਾਬੂ ਲੋਕ
ਮੱਝਾਂ ਦੇ ਵਪਾਰੀ ਵਾਲੇ, ਰੋੜਾਂ ਵਾਲੀ ਮਾਨਾ ਕੋਲੇ ਬੜੇ ਸੋਹਣੇ ਗੱਡੇ ਐ।
ਸਿੰਘੇ ਵਾਲੇ ਜਵਾਨ ਹੁੰਦੇ
ਭਾਰਤੀ ਪੁਲਿਸ ਵਿੱਚ ਨੌਕਰੀ ਕਰਨ, ਤਨਖਾਹਾਂ ਲੈਂਦੇ ਚੰਗੀਆਂ।
ਫੀਮੀ ਭੰਗੀ ਪੋਸਤੀ
ਗੱਗੜ ਦੇ ਜ਼ਿਆਦਾ ਲੋਕ ਕਰਦੇ ਕਮਾਈ ਘੱਟ, ਘਰੀਂ ਰਹਿਣ ਤੰਗੀਆਂ।
ਮੀਠੜੀ ਦੇ ਲੋਕ
ਜਾਂ ਤਾਂ ਸ਼ਹਿਰੀ ਦੇ ਸ਼ੌਕੀਨ ਵਾਲੇ, ਪੈਸੇ ਦੇਣ ਵੇਲੇ ਜੇਬਾਂ ਘੁੱਟ ਲਈਆਂ ਢੰਗੀਆਂ।
ਕੋਟਲੀ ਦੇ ਲੋਕ ਜ਼ਿਆਦਾ
ਹੀਰ ਦਾ ਸੁਣਨ ਗਾਉਣ ਬਾਬੂ ਜੀ ਦੁਸਹਿਰੇ ਵੇਲੇ ਗੂੰਜਣ ਸਰੰਗੀਆਂ।
ਖਿੱਪਾਂ ਵਾਲੀ ਕੈਰ ਤੜੀ
ਬਾਜ ਹੈ ਕੱਲੂ ਦੇ ਲੋਕ ਬਾਗੜੀ ਕਟਹਿਰੇ ਭੋਗ ਰਹੇ ਬਾਦਸ਼ਾਹੀ ਨੂੰ।
ਕੈਂਚੀ ਵਾਂਗੂ ਚੱਲਦੀ
ਜ਼ਬਾਨ ਭੇਡ ਕੁੱਟਦਿਆਂ ਦੀ, ਖੂਹੀ ਖੇੜੇ ਦਿੰਦੇ ਨਾ ਕਾਨੂੰਨ ਵਿੱਚ ਡਾਹੀ ਨੂੰ।
ਕੰਧ ਵਾਲੇ ਝੂਠੇ
ਗੱਲਾਂ ਝੂਠੀਆਂ ਬਣਾਉਣ ਵਾਲੇ, ਮੰਮੂ ਖੇੜੇ ਗਾਲੜੀ ਕਰਾਉਂਦੇ ਚੰਗੂ ਵਾਹੀ ਨੂੰ।
ਕਮਾਲ ਵਾਲੇ
ਵਾਲੇ ਦੇ ਬੁੱਢੇ ਬਲੋਚ ਠੀਚਲੇ ਜੇ, ਬਾਬੂ ਬੋਦੀ ਵਾਲੇ ਨਾ ਪਿਆਉਂਦੇ ਪਾਣੀ ਰਾਹੀ ਨੂੰ।
ਟਾਹਲੀ ਵਾਲੇ ਕਰ ਕੇ
ਜ਼ਬਾਨ ਨੂੰ ਮੁਕਰ ਜਾਂਦੇ, ਚਾਦਰਾਂ ਹਜਾ ਦੀਆਂ ਕਵਾੜਿਆਂ ਵਾਲੀ ਪਾਲੀਆਂ।
ਬੁਰਜ ਜਰਵਾਣੇ
ਸੂਆ ਬੰਨ੍ਹਦੇ ਕੜੀ ਦੇ ਵਿੱਚ ਦੱਬ ਵਾਲੀ ਬੋਦਲੇ ਮਨਾਉਂਦੇ ਕੁੱਲ ਦਾੜ੍ਹੀਆਂ।
ਮੂਲਿਆਂ ਦੇ ਚੋਰਟੇ
ਕਰਨ ਚੋਰੀ ਡੰਗਰਾਂ ਦੀ, ਟਿੱਪਾਂ ਵਾਲੀ ਇੱਜੜ ਉਜਾੜ ਦਿੰਦੇ ਹਾੜੀਆਂ।
ਮੋਕਲਾਂ ਦੀ ਝੁੱਗੀਆਂ
'ਚ ਉੱਡਦੀ ਸ਼ਰਾਬ ਬਾਬੂ ਜੀਤੇ ਕੇ ਮਲੰਗਾਂ ਤੋਂ ਨਾ ਡਰਨ ਘਰਿਆੜੀਆਂ।
ਚੁੰਬਿਆਂ ਵਾਲੀ ਧਨੀ
ਲਾਈ ਲੱਗ ਜੇ ਵਜੀਦਪੁਰ ਗੌਂ ਤਰਾਂਗ ਵਾਲੇ ਸਰਦਾਰ ਕੀਨੇ ਨਿੰਦੇ ਐ।
ਬੁਰਜ ਦਲੌਰ ਤੇ
ਕੜਿਆਣੇ ਦੇ ਡਰੂ ਜੇ ਲੋਕ ਮਰਾਦ ਵਾਲੇ ਵਾਲੇ ਦੇ ਗਜਾਰੇ ਚ ਵਸਿੰਦੇ ਐ।
ਰੱਤੇ ਖੇੜੇ ਪਿੰਡ ਵਿੱਚ
ਕੀ ਕਣੇ ਵਸਣ ਸਾਰੇ ਮੋਲ ਮੱਖੀ ਚੂਸ ਪਾਰ ਕੰਮਾਂ ਦੇ ਕਰਿੰਦੇ ਐ।
ਰਜਬ ਅਲੀ ਇੰਨੀ
ਪਿੰਡੀ ਪੈ ਗਿਆ ਰਵਾਜ ਪੈੜਾ ਪੱਟੀ ਰਾਣੀ ਵਾਲੇ ਦੇ ਪਿਓਾਂ ਨੂੰ ਮਾਰ ਦਿੰਦੇ ਐ।
ਤਰਖਾਣ ਵਾਲੇ ਕੱਦ
ਭਾਰੀ ਸਾਰੇ ਬੰਦਿਆਂ ਦੇ ਡਾਕੂ ਚੁੱਪ ਕੀਤੇ ਜੇ ਫੜਨ ਸ਼ੇਰ ਗਾੜਦੇ।
ਬਾਮਾਂ ਵਾਲੇ ਦਾਤੇ ਤੇ
ਅੜਾਂਗਾਂ ਦੇ ਮਖੌਲੀ ਲੋਕ ਹੱਸਦੇ ਰਹਿਣ ਤੇ ਕਦੇ ਨਹੀਂ ਵੇਖੇ ਲੜਦੇ।
ਮਿੱਡੇ ਦੇ ਮਲੰਗ
ਨੰਗ ਸਿਆਣ ਦੇ ਕਿਸੇ ਕੋ ਨਹੀਂ ਬੋਧੀ ਵਾਲੇ ਚਤਰ ਗ੍ਰੰਥ ਰੋਜ਼ ਪੜ੍ਹਦੇ।
ਰਜਬ ਅਲੀ ਲੈਂਦੇ
ਪੰਨੀ ਵਾਲੇ ਦੇ ਲੜਾਈ ਮੁੱਲ ਤੁਰੇ ਜਾਂਦੇ ਰਾਹੀ ਦੇ ਤੜਕ ਡਾਂਗ ਜਾੜਦੇ।
ਪੰਗਾਲਾ ਰਾਮ ਗੜੀ ਵਿੱਚ
ਚੱਕ ਦੇ ਮੁਗਦਰਾਂ ਨੂੰ ਸੀ ਸ਼ਿਕਾਰੀ ਇਹਨਾਂ ਸੰਨਾਂ ਦੇ।
ਚੰਨਣ ਖੇੜੇ ਵਿੱਚ ਵਾਸੀਆਂ ਚਲਾ ਕੇ
ਅੱਗੇ ਆ ਗਿਆ ਮਲੂਕ ਖੇੜਾ ਰੱਖ ਜਾਂਦੇ ਰਾਤ ਨੂੰ ਸਰਾਣੇ ਲੱਡੂ ਰੰਨਾਂ ਦੇ।
ਜੋਧਪੁਰ ਸ਼ਰਾਰਤੀ
ਮਿੱਸਾ ਜਾ ਪਿੰਡ ਮਾਣੀ ਖੇੜਾ ਬਹਾਦਰ ਖੇੜੇ ਗੱਭਰੂ ਸ਼ਕੀਨ ਲਾਰੇ ਜੰਨਾਂ ਦੇ।
ਸੀਤੋ ਤੇ ਵਜੀਦਪੁਰ
ਖੂਨਾਂ ਦੀ ਸ਼ਿਕਾਇਤ ਜਾਦੇ ਭੀਟੀ ਵਾਲੇ ਪਿੰਡ ਬਾਬੂ ਖਵਾਕ ਜਾਦੇ ਮੰਨਾਂ ਦੇ।
ਅੱਜ ਬਣੇ ਚੰਗੇ ਸੀਨ ਬਹਿ ਗਏ ਚੋਬਰ ਸ਼ਕੀਨ ਸੋਹਣੀ
ਲੱਗਦੀ ਜ਼ਮੀਨ ਪਰਵਾਰ ਜਿਵੇਂ ਚੰਦ ਦਾ।
ਹਾਂ ਵੀ ਸਾਰੇ ਕਹਿੰਦੇ ਘੜੀ ਘੜੀ
ਤਾਂਗ ਸੁਣਨੇ ਦੀ ਬੜੀ ਲੱਗ ਜਾਵੇ ਫੁੱਲ ਝੜੀ ਲੰਘੇ ਵਕਤ ਆਨੰਦ ਦਾ।
ਮੀਂਹ ਦੇ ਵਾਂਗ ਵਾਰ ਵਾਰ
ਫਿਕਰਿਆਂ ਚ ਰਸ ਭਰ ਜੀ ਕਰਾਂਗੇ ਪੂਰਾ ਘਰ ਗਿਆਨੀ ਸ਼ਹਿਰ ਹੋਸ਼ਮੰਦ ਦਾ।
ਬਾਬੂ।
ਓਏ ਹੋਏ ਹੋਏ।
ਇਹ ਸੀ ਜੀ ਕਵਿਸ਼ਰੀ।
ਅੱਛਾ, ਇਸ ਕਵਿਸ਼ਰੀ ਦੇ ਵਿੱਚ ਬਾਬੂ ਰਜਬ ਅਲੀ ਨੇ ਹਰ ਇਲਾਕੇ ਨੂੰ, ਹਰ ਇਲਾਕੇ ਦੇ ਲੋਕਾਂ ਨੂੰ ਪ੍ਰੈਜ਼ੈਂਟ ਕੀਤਾ ਹੈ।
ਉਹਨਾਂ ਨੇ ਇਹ ਦੱਸਿਆ ਜਿਹੜੀਆਂ ਉੱਥੇ ਦੀਆਂ ਖਸਲਤਾਂ ਸੀ ਲੋਕਾਂ ਦੀਆਂ, ਜਿਹੜੀ ਉਹਨਾਂ ਦੀ ਮੇਨ ਚੀਜ਼ ਸੀ, ਲੋਕਾਂ ਦੀਆਂ ਜਿਹੜੀਆਂ ਆਦਤਾਂ ਸਨ,
ਕਿ ਹਾਂ। ਹਾਂ, ਜਿਨ੍ਹਾਂ ਦੇ ਵਿੱਚ ਜਿਹੜੀਆਂ ਅੱਛੀ ਚੀਜ਼ਾਂ ਸੀ ਉਹ ਵੀ ਪ੍ਰੈਜ਼ੈਂਟ ਦੱਸੀਆਂ ਨੇ ਤੇ ਜਿਨ੍ਹਾਂ ਜਿਹੜੀ ਭੈੜੀ ਸ਼ੈ ਉਹ ਵੀ ਦੱਸੀ।
ਜਿਹਦੇ 'ਚ ਜਿਹੜੀ ਭੈੜੀ ਸੀ ਉਹ ਦੱਸਿਆ।
ਮਤਲਬ ਕਿ ਉਹਨਾਂ ਦੇ ਇਲਾਕੇ ਨੂੰ ਪ੍ਰੈਜ਼ੈਂਟ ਕੀਤਾ ਨਾ, ਮਤਲਬ ਕਿ ਉਹ ਹੁਣ ਜਿਵੇਂ ਨਾਰੋਵਾਲ ਦੇ ਵਿੱਚ ਉਹਨੇ ਕਿਹਾ ਸੋਹਣੀਆਂ ਮੁਟਿਆਰਾਂ ਹੁੰਦੀਆਂ ਨੇ, ਠੀਕ ਹੈ, ਮਤਲਬ ਸੋਹਣੇ ਲੋਕ ਹੁੰਦੇ ਨੇ ਉੱਥੇ ਦੇ।
ਅੱਛਾ ਫਿਰ।
ਹਰ ਇਲਾਕੇ ਨੂੰ, ਮਤਲਬ ਕਿ ਉਹਨਾਂ ਦੇ ਇਲਾਕੇ ਦੇ ਲੋਕਾਂ ਨੂੰ।
ਉਧਰ ਦੇ ਇਲਾਕਿਆਂ ਦੀ ਉਧਰ ਦੇ ਹਿਸਾਬ ਨਾਲ ਦੱਸਿਆ, ਇਦਾਂ ਉਹਨਾਂ ਨੇ ਦੱਸਿਆ ਕਿ ਕਿਹੜੇ।
ਅੱਛਾ, ਆਲ ਓਵਰ Punjab ਦੱਸਿਆ ਹੈ।
ਓਏ ਹੋਏ, ਮੈਂ ਤੇ ਅੱਗੇ ਵੇਖ ਕੇ ਹੈਰਾਨ ਆ ਕਿ ਉਹਨਾਂ ਨੂੰ ਵੇਖ ਲਓ ਹਰ ਜਗ੍ਹਾ ਦੇ ਇਲਾਕੇ ਦਾ ਨਾਂ ਯਾਦ ਸੀ।
ਓਏ ਹੋਏ ਹੋਏ।
ਆ ਧੁੰਨੀ ਕੇ ਪਿੰਡ ਉਧਰ ਹੀ ਆ, ਸਾਡੇ ਵਾਲੀ ਸਾਈਡ ਤੇ ਹੀ ਆ।
ਹਾਂ, ਤੁਹਾਡੇ ਹੀ ਹੈ।
ਹਾਂ।
ਧੁੰਨੀ ਕੇ ਤੇ ਆਪਣਾ ਉਹ ਕੀ ਨਾਮ ਇਹਦਾ,
ਵੱਡੇ ਭਾਈ ਛੋਟੇ ਭਾਈ ਵੀ ਇੱਧਰ ਹੀ ਹੈ।
ਉਹ ਵੀ ਤੁਹਾਡੇ ਨਾਰੋਵਾਲ ਦੇ ਸਾਡੇ ਕੋਲ ਹੀ ਹੈ, ਠੀਕ ਹੈ।
ਉਹ ਵੀ ਸਾਡੇ ਵਾਲੀ ਸਾਈਡ ਤੇ ਹੀ ਹੈ। ਮਤਲਬ ਉਧਰ ਹੀ ਸਾਰੇ ਜਿਹੜੇ ਪਿੰਡ ਦੱਸੇ ਨੇ ਨਾ, ਮੇਰੀ ਕੁਰਸੀ ਥੱਲੇ ਜਾਣੇ ਸ਼ੁਰੂ ਹੋ ਗਏ।
ਤੇਰੀ ਕੁਰਸੀ ਥੱਲੇ ਜਾਣੇ, ਠੀਕ ਹੈ। ਬਾਕੀ ਨੂੰ ਮੈਂ ਨਾ ਯਕੀਨ ਮੰਨੋ, ਮੈਂ ਇਸ ਸੋਚ ਦੇ ਵਿੱਚ ਹੀ ਨਾ ਲੋਕਾਂ ਸੀ ਕਿ ਯਾਰ ਇਹ ਇੱਕ ਬਹੁਤ ਤਗੜੀ ਕਵਿਸ਼ਰੀ ਹੈ।
ਹਾਂ। ਬਿਲਕੁਲ।
ਆਲ ਓਵਰ Punjab, ਆਲ ਓਵਰ Punjab ਦੇ ਲੋਕਾਂ ਦੇ ਬਾਰੇ 'ਚ, ਉਹਨਾਂ ਦੇ ਇਲਾਕੇ ਦੇ ਬਾਰੇ 'ਚ, ਠੀਕ ਹੈ ਜੀ।
ਉਹਨਾਂ ਨੇ ਕਈ ਦੱਸੇ, ਕਈ ਦੁੱਧਾਂ ਦੇ ਭੁੱਖੇ, ਕਈ ਦੁੱਧਾਂ 'ਚ ਪਾਣੀ ਪਾਉਂਦੇ, ਕਈ ਐਸੇ ਨੇ ਕਿ ਐਡੇ ਸ਼ੌਕੀਨ ਨੇ ਕਿ ਰਾਤ ਨੂੰ ਲੱਡੂ ਜਿਹੜੇ ਨੇ ਉਹ ਸਰਾਣੇ ਰੱਖ ਕੇ ਸੌਂਦੇ।
ਹਾਂ। ਰਨ।
ਫਿਰ ਮਤਲਬ ਹਰ ਚੀਜ਼, ਹਰ ਜਗ੍ਹਾ ਦੀ ਆਪਣੀ ਉਹ ਦੱਸੀ ਹੈ ਕਿ ਇੰਝ ਦੇ ਜਿਹੜੇ ਕੁਛ ਪਿੰਡ ਉਹਨਾਂ ਨੇ ਦੱਸੇ ਜਿਹੜੇ ਆਉਂਦੇ ਜਾਂਦੇ ਕਿਸੇ ਨੂੰ ਪਾਣੀ ਵੀ ਨਹੀਂ ਪੁੱਛਦੇ, ਕੋਈ ਜਿਹੜੇ ਨੇ ਉਹ ਪਾਣੀ ਪੁੱਛਦੇ ਨੇ, ਕਈਆਂ ਨੂੰ
ਹਾਂ, ਪਾਣੀ ਵੀ ਨਹੀਂ ਪੁੱਛਦੇ। ਜਿਹੜੇ ਕਸੂਰ ਦੇ ਲੋਕ ਨੇ ਉਹ ਚੋਰਾਂ ਨੂੰ, ਆਪਣਾ ਡਕੈਤਾਂ ਨੂੰ ਪਨਾਹ ਦਿੰਦੇ ਨੇ, ਠੀਕ ਹੈ।
ਬਣਾ ਦਿੰਦੇ ਨੇ। ਮਤਲਬ ਇੰਝ ਦੀ ਜਿਹੜੀ ਉਹਨਾਂ ਦੀ ਜਿਹੜੀ ਉੱਥੇ ਦੀ ਜੋ ਚੀਜ਼
ਮਤਲਬ ਕਿ ਟੋਟਲ ਕਵਿਸ਼ਰੀ ਮਤਲਬ ਕਿ ਇਹਦੇ ਉੱਤੇ ਸੀਗੀ ਕਿ ਲੋਕ ਤੇ ਲੋਕਾਂ ਜਿਹੜੇ ਉੱਥੇ ਦੇ ਇਲਾਕੇ ਦੇ, ਠੀਕ ਹੈ, ਇਹਨਾਂ ਨੂੰ ਦੱਸਿਆ ਹੈ ਕਿ ਇਹ ਕੀ, ਇਹਨਾਂ 'ਚ ਕੀ ਕੀ ਹੈਗਾ, ਠੀਕ ਹੈ।
ਉਹਨਾਂ ਦੀ ਖਸਲਤ ਕੀ ਸੀ ਉਹਨਾਂ ਦੀ। ਹਾਂ,
ਤੇ ਬਾਕੀ ਬਹੁਤ ਵਧੀਆ ਲੱਗੀ ਯਾਰ। ਫਸਟ ਮੇਰਾ ਖਿਆਲ ਫਸਟ ਟਾਈਮ ਆਪਾਂ ਬਾਬੂ ਰਜਬ ਨੂੰ
ਫਸਟ ਟਾਈਮ ਅਸੀਂ ਫਸਟ ਟਾਈਮ ਕਵਿਸ਼ਰੀ ਉਹਨਾਂ ਦੀ ਫਸਟ ਟਾਈਮ ਸੁਣੀ ਆ।
ਤੇ ਬਾਕੀ ਵੀਰੇ ਨੇ ਦੱਸਦੇ ਸੀਗੇ ਕਿ ਆਪਣਾ ਲਹਿੰਦੇ Punjab ਜਿਹੜਾ ਕੋਰਸ ਚੱਲਦਾ ਨਾ ਸਾਡੇ ਕੋਲ, ਜਿਹੜਾ ਸਕੂਲਾਂ ਕਾਲਜਾਂ ਦੇ ਵਿੱਚ, ਅੱਛਾ 10ਵੀਂ ਤੋਂ ਬਾਅਦ ਕਹਿੰਦੇ ਨੇ 10ਵੀਂ, 11ਵੀਂ, 12ਵੀਂ, 13ਵੀਂ, 14ਵੀਂ, ਠੀਕ ਹੈ, ਕਿ 10ਵੀਂ ਤੋਂ ਲੱਗ ਕੇ BA ਤੀਕਰ ਜਿਹੜਾ ਨਾ ਬਕਾਇਦਾ ਇੱਕ ਬਾਬੂ ਰਜਬ ਅਲੀ ਦਾ ਸਬਜੈਕਟ ਹੈ, ਠੀਕ ਹੈ, ਕਿ ਉਹਦੇ ਵਿੱਚ ਪੂਰੀ ਬਾਬੂ ਰਜਬ ਅਲੀ ਦੀ History ਦੱਸੀ ਜਾਂਦੀ ਹੈ, ਇਹਨਾਂ ਦੀ ਕਵਿਸ਼ਰੀ ਦੱਸੀ।
ਅੱਛਾ, ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗਦੀ ਹੈ। ਵੇਖੋ, ਚੜ੍ਹਦੇ Punjab ਦੇ ਵਿੱਚ ਹਜੇ ਤੀਕਰ ਵੀ ਜਿਹੜੇ ਵੱਡੇ ਜਿਹੜੇ ਲੈਜੈਂਡ ਨੇ, ਉਹਨਾਂ ਦੀਆਂ ਕਿਤਾਬਾਂ ਨੇ ਲਿਖੀਆਂ ਹੋਈਆਂ ਨੇ, ਉਹ ਪੜ੍ਹਦੇ ਨੇ।
ਲੈਜੈਂਡ ਜਿਹੜੇ ਨਾ, ਲੈਜੈਂਡ, ਇਹ ਲੈਜੈਂਡ ਨੇ। ਹਾਂ
ਸਾਨੂੰ ਵੇਖ ਲਓ ਇੱਥੇ ਇਹਨਾਂ ਚੀਜ਼ ਦਾ ਬਿਲਕੁਲ ਵੀ ਨੌਲੇਜ ਨਹੀਂ ਸੀ।
ਨਾ,
ਸਿਰਫ ਬੜੇ ਵੀ ਸਾਨੂੰ ਇੱਕ ਆਪਣੇ ਸ਼ਾਇਰ ਯਾਦ ਨੇ ਤੇ ਆ ਅਲਾਮਾ ਇਕਬਾਲ ਨੇ, ਹਫੀਜ਼ ਜਲੰਧਰੀ ਨੇ।
ਹਾਂ ਬੇਸਿਕਲੀ ਹਾਂ, ਯਾਰ ਗੱਲ ਇਹ ਕਿ ਸਾਨੂੰ ਜੋ ਪੜ੍ਹਾਇਆ ਗਿਆ ਹੈ ਨਾ, ਹੱਦ ਤੱਕ ਉਹਦਾ ਸਾਡੀ ਪ੍ਰੈਕਟੀਕਲ ਜ਼ਿੰਦਗੀ ਨਾਲ ਕੋਈ ਤਾਲੁਕ ਨਹੀਂ ਹੈ, ਠੀਕ ਹੈ।
ਹਾਂ,
ਸਾਨੂੰ ਸਾਡੇ ਐਨਸੈਸਟਰ ਦਾ, ਸਾਡੇ ਪਿੱਛੇ ਪੁਰਖਿਆਂ ਦੇ ਬਾਰੇ 'ਚ ਦੱਸਿਆ ਹੀ ਕੁਛ ਨਹੀਂ ਗਿਆ, ਠੀਕ ਹੈ।
ਦੱਸਿਆ ਹੀ ਕੁਛ ਨਹੀਂ ਗਿਆ ਬਿਲਕੁਲ। ਜਦ ਬੜਾ ਵੀ ਪੜ੍ਹਾਇਆ ਗਿਆ, ਉਹ ਜਿਹੜੀ ਮਾਸ਼ਰਤੀ ਉਲੂਮ ਚ ਮੁਆਸ਼ਰੇ ਦੇ ਜਿਹੜੇ ਹਾਲਾਤ ਨੇ, ਸੋਸ਼ਲ ਸਟੱਡੀ ਜਿਹੜੀ ਸੀ, ਉਹਦੇ ਵਿੱਚ ਮਤਾਲਿਆ ਪਾਕਿਸਤਾਨ ਦੇ ਵਿੱਚ ਹਜੇ ਤੀਕਰ ਪੁਰਾਣੀਆਂ ਜੰਗਾਂ ਦੇ ਸਾਨੂੰ ਯਾਦ ਕਰਦੇ ਰਹੋ, ਯਾਦ ਕਰਦੇ ਰਹੋ, ਇਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ ਨੇ।
ਸਿਰਫ ਨਹੀਂ ਹੋਰ ਹਾਂ ਬਿਲਕੁਲ।
ਮੈਂ ਕਹਿੰਦੀ ਜਿਨ੍ਹਾਂ ਦਾ ਕਨਸੈਪਟ ਹੀ ਹੁਣ
ਬੇਸਿਕਲੀ ਸਾਨੂੰ ਇਹ, ਹਾਂ, ਜਿਨ੍ਹਾਂ ਦੱਸਿਆ ਨਹੀਂ ਗਿਆ ਕਿ ਵੀ ਇਹ ਕੌਣ ਸੀਗਾ, ਇਹਨਾਂ ਦਾ ਕਾਰਨਾਮਾ ਕੀ ਸੀ ਇਹਨਾਂ ਦੇ।
ਉਧਰ ਵੇਖੋ ਬਾਬਾ ਫਰੀਦ ਦੀਆਂ ਬਾਣੀਆਂ, ਇਹ ਸਾਰਾ ਕੁਛ ਹਜੇ ਵੀ ਪੜ੍ਹਾਇਆ ਜਾਂਦਾ।
ਦੇਖੋ ਜੀ, ਠੀਕ ਹੈ,
ਮੈਂ ਕਈ ਦਫਾ ਫੈਜ਼ਾਨ ਸਾਹਿਬ ਨੂੰ ਕਾਲ ਆਈ ਨਾ, ਤੇ ਅਸੀਂ ਮੋਸਟਲੀ ਗੱਲ ਕਰਦੇ ਹੋਣ ਤੇ ਆਵਾਜ਼ ਆਉਂਦੀ ਹੁੰਦੀ ਆ ਮੋਬਾਈਲ 'ਚ, ਤੇ ਮੈਂ ਬੜੀ ਹੈਰਾਨ ਹੁੰਦੀ ਆ। ਮੈਂ ਕਹਿੰਦੀ ਹਾਂ ਵੇਖ ਲਓ ਕਿ ਉਧਰ ਦੇ ਜਿਹੜੇ ਚੜ੍ਹਦੇ Punjab ਦੇ ਵੀਰੇ ਨੇ, ਉਹਨਾਂ ਨੂੰ ਸਾਡੇ ਇੱਧਰ ਦੇ ਦਾ ਵੀ ਜ਼ਿਆਦਾ ਪਤਾ ਹੈ।
ਹਾਂ ਜ਼ਿਆਦਾ ਪਤਾ ਕਿਉਂ?
ਉਹਨਾਂ ਨੂੰ ਸਾਡੇ ਨਾਲੋਂ ਬਹੁਤੀ ਨੌਲੇਜ ਹੁੰਦੀ ਹੈ।
ਬੇਸਿਕਲੀ ਨਾ ਉਹ ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਉਹਨਾਂ ਦੇ ਸਬਜੈਕਟ ਨੇ, ਉਹਨਾਂ ਦੀ ਕਿਤਾਬਾਂ 'ਚ ਸਾਰਾ ਕੁਝ ਲਿਖਿਆ ਹੈ ਵੇ।
ਪੜ੍ਹਾਇਆ ਜਾਂਦਾ, ਜਿਹੜੀ ਚੀਜ਼ ਪੜ੍ਹਾਈ ਜਾਓ ਤੁਹਾਡੇ ਜ਼ਿਹਨ। ਹਾਂ, ਕਿ ਕਿੱਥੋਂ ਦਾ ਉਹਨਾਂ ਦਾ ਪਿਛੋਕੜ ਕੀ ਸੀ, ਕਦੋਂ ਪੈਦਾ ਹੋਏ, ਕੀ ਉਹਨਾਂ ਨੇ ਕਾਰਨਾਮੇ ਕੀਤੇ, ਕੀ ਉਹਨਾਂ ਦੀਆਂ ਮੇਨ ਚੀਜ਼ਾਂ ਸਨ, ਕਿ ਕਿਵੇਂ ਉਹਨਾਂ ਨੇ ਮੁਸ਼ਕਲਾਂ ਬਰਦਾਸ਼ਤ ਕੀਤੀਆਂ, ਕਿਵੇਂ ਉਸ ਤੋਂ ਬਾਅਦ ਡੈਥ ਹੋਈ, ਸਾਰਾ ਈਚ ਐਂਡ ਐਵਰੀਥਿੰਗ ਉਹਨਾਂ ਦਾ ਪਤਾ ਹੁੰਦਾ, ਤਦ ਕਰਕੇ ਬੱਚੇ ਦੇ ਜ਼ਿਹਨ 'ਚ ਰਹਿ ਜਾਂਦਾ।
ਹਾਂ ਬਿਲਕੁਲ। ਔਰ ਸਾਨੂੰ ਇਹ ਪਤਾ, ਅੱਛਾ, ਔਰ ਨੋ ਡਾਊਟ ਸਾਨੂੰ ਬਾਬੂ ਰਜਬ ਅਲੀ ਦਾ ਨਹੀਂ ਸੀ ਪਤਾ, ਠੀਕ ਹੈ।
ਸਾਡੇ ਬੱਚਿਆਂ ਨੂੰ ਪੁੱਛ, ਸਾਡੇ ਬੱਚਿਆਂ ਨੂੰ ਕੁਛ ਵੀ ਨਹੀਂ ਪਤਾ ਹੋਏਗਾ। ਨਹੀਂ ਸੀ ਪਤਾ ਬਿਲਕੁਲ।
ਔਰ ਅੱਜ ਵੀਰੇ ਨੇ ਦੱਸਿਆ ਸੀ ਜਦੋਂ, ਤੇ ਫਿਰ ਉਸ ਤੋਂ ਬਾਅਦ ਮੈਂ ਥੋੜ੍ਹੀ ਰਿਸਰਚ ਕੀਤੀ, ਰਿਸਰਚ ਕਰਕੇ ਫਿਰ ਪਤਾ ਚੱਲਿਆ ਕਿ ਬਾਬੂ ਰਜਬ ਅਲੀ ਸਾਹਿਬ ਜਿਹੜੇ ਸੀ ਨਾ, ਉਹ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਆ ਗਏ ਸੀ, ਉਹ ਵੀ ਮਾਈਗ੍ਰੇਟ, ਉਹ ਮਤਲਬ ਕਿ ਜਦੋਂ ਪਾਰਟੀਸ਼ਨ ਹੋਈ ਹੈ।
ਹਾਂਜੀ। ਬਿਲਕੁਲ।
ਤੇ ਉਸ ਤੋਂ ਬਾਅਦ ਜ਼ਿਲ੍ਹਾ ਉਕਾੜਾ ਦੇ 32 ਚੱਕ ਦੇ ਵਿੱਚ ਰਿਹਾਇਸ਼ ਪਜ਼ੀਰ ਸੀ। 84 ਸਾਲ ਇਹਨਾਂ ਦੀ ਉਮਰ ਸੀ, ਠੀਕ ਹੈ। ਤੇ ਕਵੀਸ਼ਰੀਆਂ ਇਹਨਾਂ ਦੀਆਂ ਬਹੁਤ ਤਗੜੀਆਂ ਨੇ।
ਇੱਕ ਵਾਰੀ ਕਹਿੰਦੇ ਚੜ੍ਹਦੇ Punjab ਦੁਬਾਰਾ ਵੀ ਗਏ ਸਨ।
ਹਾਂ, ਠੀਕ।
ਉਸ ਤੋਂ ਬਾਅਦ ਜੰਗ ਦੇ ਹਾਲਾਤ।
ਅੱਛਾ, ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਇਹਨਾਂ ਨੂੰ ਉਧਰੋਂ ਬੜਾ ਸੱਦਾ ਆਇਆ, ਬੜਾ ਸੱਦਾ ਆਇਆ ਕਿ ਤੁਸੀਂ ਇੱਧਰ ਆ ਜਾਓ, ਠੀਕ ਹੈ।
ਬਿਲਕੁਲ।
ਔਰ ਇਹਨਾਂ ਦੇ ਸਮਝ ਲਓ ਕਿ 1000 ਪਲੱਸ ਮੁਰੀਦ ਸੀਗੇ ਉਸ ਟਾਈਮ ਦੇ ਉੱਤੇ, ਕਿ ਜਿਹੜੇ ਇਹਨਾਂ ਨੂੰ ਮੰਨਣ ਵਾਲੇ ਸੀਗੇ, ਕਿ ਜਿਹੜੇ ਇਹਨਾਂ ਦੀ ਕਵੀਸ਼ਰੀਆਂ ਤਗੜੀਆਂ ਮੰਨਦੇ ਹੁੰਦੇ ਸੀਗੇ, ਜਿਹੜੇ ਮਤਲਬ ਕਿ ਸੁਣਦੇ ਸੀਗੇ ਇਹਨਾਂ ਨੂੰ, ਠੀਕ ਹੈ।
ਬਿਲਕੁਲ।
ਤੇ ਦੇਖ ਲਓ ਬੇਸਿਕਲੀ ਨਾ ਉਹ ਤਾਂ ਕਰਕੇ ਉਹਨਾਂ ਨੂੰ ਇਹ ਚੀਜ਼ਾਂ ਸਾਰਾ ਕੁਝ ਯਾਦ ਹੈ। ਕਿਉਂ? ਉਹ ਜਦੋਂ ਹੀ ਬੱਚਾ ਥੋੜ੍ਹਾ ਵੱਡਾ ਹੁੰਦਾ, ਜਿਵੇਂ ਸਕੂਲਾਂ ਕਾਲਜਾਂ ਦੇ ਵਿੱਚ ਜਾਂਦਾ, ਯੂਨੀਵਰਸਿਟੀਆਂ 'ਚ ਜਾਂਦਾ ਨਾ, ਉਹਨਾਂ ਨੂੰ ਆਪਣਾ ਟੋਟਲ ਕਲਚਰ ਤੇ ਉਹਨਾਂ ਦੇ ਨਾਲ ਰਿਲੇਟਿਡ ਜੋ ਜੋ ਕੁਝ ਵੀ ਹੈਗਾ ਸੀਗਾ, ਉਹ ਸਾਰਾ ਕੁਝ ਹੀ ਪੜ੍ਹਾਇਆ ਜਾਂਦਾ।
ਬਿਲਕੁਲ। ਤੇ
ਉਹ ਬੰਦਾ ਫਿਰ ਸਾਰਾ ਕੁਝ ਪੜ੍ਹਦਾ। ਸਾਨੂੰ ਇੱਥੇ ਜੀ ਪੜ੍ਹਾਇਆ ਹੋਰ ਕੁਝ ਜਾਂਦਾ, ਠੀਕ ਹੈ, ਤੇ ਇੱਥੇ ਪ੍ਰੈਕਟੀਕਲ ਲਾਈਫ 'ਚ ਹੋਰ ਕੁਛ।
ਉਹ ਪ੍ਰੈਕਟੀਕਲ ਲਾਈਫ 'ਚ ਉਹਨਾਂ ਦੀ ਉਹ ਜ਼ਰੂਰਤ ਹੀ ਨਹੀਂ ਹੁੰਦੀ ਮੈਨੂੰ ਲੱਗਦਾ।
ਹਾਂ, ਔਰ ਤੁਹਾਨੂੰ ਕਈ ਐਸੇ ਲੈਜੈਂਡ ਨੇ ਜਿਹੜੇ ਮਤਲਬ ਕਿ ਲਹਿੰਦੇ Punjab ਦੇ ਵੀ ਨੇ, ਜਦੋਂ ਸਾਂਝਾ Punjab ਸੀਗਾ, ਜਦੋਂ ਇੱਕ Punjab ਸੀਗਾ, ਉਦੋਂ ਦੇ ਉਹਨਾਂ ਦੇ ਬਾਰੇ 'ਚ ਮਤਲਬ ਕਿ ਨਹੀਂ ਪੜ੍ਹਾਇਆ ਗਿਆ। ਕਿਉਂ? ਸਾਨੂੰ ਦੱਸਿਆ ਹੀ ਨਹੀਂ ਗਿਆ, ਠੀਕ ਹੈ।
ਬਿਲਕੁਲ।
ਸਾਨੂੰ ਦੱਸਣ ਤੇ ਸਾਨੂੰ ਪਤਾ ਚੱਲੇ ਨਾ ਕਿ ਠੀਕ ਹੈ ਵੀ ਇਹ ਵੀ ਇਹ ਸਾਡੇ Punjab ਦੇ ਇਹ ਇਹ ਲੈਜੈਂਡ ਨੇ, ਤਾਂ ਕਿ ਸਾਡੀ ਆਉਣ ਵਾਲੀ ਨਸਲ ਨੂੰ ਪਤਾ ਚੱਲੇ ਕਿ ਵੀ punjabi ਲੈਜੈਂਡ ਕਿਹੜੇ ਕਿਹੜੇ ਨੇ ਤੇ ਕਿਹਨਾਂ ਕਿਹਨਾਂ ਦਾ ਕੀ ਕੀ ਕਾਰਨਾਮਾ ਸੀਗਾ, ਠੀਕ ਹੈ।
ਬਿਲਕੁਲ। ਬਿਲਕੁਲ।
ਪਰ ਉਸ ਤੋਂ ਕਿਸੇ ਕੋਈ ਬੰਦਾ ਰੂਬਰੂ ਕਰਦਾ ਹੀ ਨਹੀਂ ਹੈ, ਕੋਈ ਸਾਨੂੰ ਉਸ ਚੀਜ਼ ਦੇ ਬਾਰੇ 'ਚ ਕੋਈ ਨੌਲੇਜ ਦਿੰਦਾ ਹੀ ਕੋਈ ਨਹੀਂ ਹੈ। ਆਪ ਕੋਈ ਸਾਨੂੰ ਦੱਸੇ, ਅਸੀਂ ਸਰਚ ਕਰੀਏ, ਲੱਭੀਏ ਤੇ ਫਿਰ ਸਾਨੂੰ ਪਤਾ ਚੱਲੇ, ਬਟ ਇਹ ਵੀ ਕਿ ਸਾਨੂੰ ਦੱਸਿਆ ਹੀ ਨਹੀਂ ਗਿਆ।
ਬਿਲਕੁਲ।
ਬਾਕੀ ਬਾਬੂ ਰਜਬ ਅਲੀ ਦੀ ਕਵਿਸ਼ਰੀ ਬਹੁਤ ਸੋਹਣੀ ਯਾਰ, ਬਹੁਤ ਵਧੀਆ ਕਵਿਸ਼ਰੀ ਸੀ, ਠੀਕ ਹੈ। ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।